दोस्तों नमस्कार, Udyan Xpress में आप सभी का स्वागत है। D I G ਫਿਰੋਜ਼ਪੁਰ ਸਵਪਨ ਸ਼ਰਮਾ ने आज ਅਬੋਹਰ के सदर थाना का निरीक्षण किया। उनके साथ एस एस पी फाजिलका वरिंदर सिंह बराड़ भी अबोहर पहुंचे। प्रेस से बातचीत करते हुए D I G स्वपन शर्मा ने बताया कि पंजाब पुलिस ने नशों के खिलाफ अभियान चला रखा है, इसीलिए तस्करों की प्रॉपर्टी पर लगातार बुलडोजर चलाए जा रहे हैं, जिससे नशा तस्करों में भय का माहौल है। उन्होंने कहा कि थानों को हाईटेक बनाया जाएगा और पुलिस की गश्त भी शहर के अंदर बढ़ाई जाएगी। उनके साथ एस एस पी फाजिलका वरिंदर सिंह बराड़, D S P D Balkar Singh, D S P देहात तेजिंदर सिंह, डी एस पी अबोहर सुखविंदर सिंह बराड़, नगर थाना एक के प्रभारी इंस्पेक्टर मनिंदर सिंह, सदर थाना के प्रभारी इंस्पेक्टर सुनील कुमार आदि मौजूद थे।
ਦੱਸੋ, ਪੁੱਛੋ ਜੋ ਪੁੱਛੋਗੇ।
ਸਰ, ਅੱਜ ਅਬੋਹਰ ਪਹੁੰਚੇ ਹੋ, ਕਿਸ ਮਕਸਦ ਦੇ ਵਿੱਚ ਪਹੁੰਚੇ ਹੋ ਜੀ?
ਇਹ ਬੇਸਿਕ ਇਨਫਾਰਮਲ ਇਨਸਪੈਕਸ਼ਨ ਹੈ ਤੇ ਜਿਹੜਾ ਕੰਮਕਾਜ ਚੱਲ ਰਿਹਾ ਹੈ ਬੇਸਿਕ ਪੁਲਿਸਿੰਗ ਦਾ, ਤੇ ਦੋ ਤਿੰਨ ਜਿਹੜੀ ਸਪੈਸ਼ਲ ਮੁਹਿੰਮ ਪੰਜਾਬ ਸਰਕਾਰ, ਅ, ਪੁਲਿਸ ਡਿਪਾਰਟਮੈਂਟ ਤੇ ਡੀਜੀ ਸਾਹਿਬ ਨੇ ਸ਼ੁਰੂ ਕੀਤੀ ਹੋਈ ਹੈ, ਜਿਵੇਂ ਅ, ਯੁੱਧ ਨਸ਼ਿਆਂ ਵਿਰੁੱਧ, ਉਹਦੇ ਜਿਹੜੇ ਬੇਸਿਕ ਪੈਰਾਮੀਟਰਸ ਹੈ ਉਹਨਾਂ ਦੀ ਪ੍ਰੋਗਰੈਸ ਤੇ ਜਨਰਲ ਵੈਲਫੇਅਰ, ਪੁਲਿਸ ਪਰਸਨਸ ਦਾ ਜਨਰਲ ਵੈਲਫੇਅਰ, ਕੀ ਪ੍ਰੋਬਲਮਸ ਆ ਰਹੀਆਂ, ਕੋਈ ਐਡਮਿਨਿਸਟ੍ਰੇਟਿਵ ਪ੍ਰੋਬਲਮਸ ਹੋ ਗਈ, ਕ੍ਰਾਈਮ ਡਾਇਰੀਜ਼ ਹੋ ਗਈ। It is it's a general inspection interaction.
Sir, ਨਸ਼ੇ ਨੂੰ ਖਤਮ ਕਰਨ ਵਾਸਤੇ ਕੀ ਪ੍ਰਯਾਸ ਕੀਤਾ ਜਾ ਰਿਹਾ? ਅਬੋਹਰ ਦੇ ਵਿੱਚ ਕਈ ਏਰੀਆ ਜਿਹੇ ਨੇ ਜਿੰਦੇ ਵਿੱਚ ਘਰ ਘਰ ਦੇ ਵਿੱਚ ਨਸ਼ਾ ਵਿਕਦਾ ਹੈ, ਜਿੰਦੀ ਕਾਰਵਾਈ ਵੀ ਐਸਐਸਪੀ ਸਾਹਿਬ ਨੇ ਗਤ ਦਿਵਸ ਕੀਤੀ ਸੀ।
ਪ੍ਰਯਾਸ ਤਾਂ ਹਾਂ, ਦੇਖੋ, ਇਹ ਨਾ it's a long process, ਇਹ ਲੰਬਾ ਪ੍ਰੋਸੈਸ ਹੈ ਤੇ ਇੱਕ ਪੂਰਾ ਇੱਕ ਵੀਲ ਹੈ ਕਿ ਸਪਲਾਈ ਚੇਨ ਨੂੰ ਤੋੜਨਾ ਤੇ ਡਿਮਾਂਡ ਸਾਈਡ ਨੂੰ ਕੱਟ ਕਰਨਾ। ਸਪਲਾਈ ਚੇਨ ਜਿਹੜੀ ਹੈ ਉਹ ਟੁੱਟ ਰਹੀ ਹੈ, ਤੁਸੀਂ ਦੇਖ ਰਹੇ ਹੋ ਰੋਜ਼ ਅਹ, ਕੁਛ ਨਾ ਕੁਛ ਪ੍ਰਿੰਟ ਮੀਡੀਆ 'ਚ ਆ ਰਿਹਾ ਹੈ, ਇਲੈਕਟ੍ਰੋਨਿਕ ਮੀਡੀਆ 'ਚ ਆ ਰਿਹਾ ਹੈ ਤੇ ਕਾਨੂੰਨੀ ਕਾਰਵਾਈ ਵੀ ਹੋ ਰਹੀ ਹੈ। ਐਨਡੀਪੀਐਸ ਦੇ ਕੇਸਿਸ ਦੀ ਰਜਿਸਟ੍ਰੇਸ਼ਨ ਵੀ ਵਧੀ ਹੈ ਤੇ ਛੋਟੋਂ ਛੋਟੇ ਤੋਂ ਲੈ ਕੇ ਵੱਡੇ ਤਸਕਰ ਜਿਹੜੇ ਹੈ ਉਹਨਾਂ ਨੂੰ ਫੜ ਫੜ ਕੇ ਅੰਦਰ ਦਿੱਤਾ ਜਾ ਰਿਹਾ ਹੈ ਤੇ ਉਹਦੀ ਮੇਨ ਇੰਪੋਰਟੈਂਟ ਚੀਜ਼ ਉਹਦੀ ਪੈਰਵਾਈ ਹੋ ਰਹੀ ਹੈ ਕਿ ਇਹਨਾਂ ਦੀ ਬੇਲ ਜਿਹੜੀ ਹੈ ਉਹ ਜਲਦੀ ਨਾ ਹੋ। ਛੋਟੀ ਛੋਟੀ ਚੀਜ਼ें ਹੈ ਜਿਹੜੀ ਪ੍ਰੋਸੀਜਰਲ ਡਿਲੇਜ਼ ਹੈ, ਉਹਨਾਂ ਨੂੰ ਖਤਮ ਕੀਤਾ ਜਾ ਰਿਹਾ ਹੈ।
ਸਰ, ਅੱਜ ਕੀ ਅਹ, ਕਮੀ ਜਾਂ ਖੂਬੀ ਕੀ ਪਾਈ ਗਈ ਥਾਣੇ 'ਚ?
ਕੋਈ ਵੀ ਦੇਖੋ, ਬੇਸਿਕਲੀ ਤਾਂ ਪਬਲਿਕ ਸਰਵਿਸ ਹੈ ਥਾਣੇ 'ਚ, ਠੀਕ ਹੈ, it's well kept ਥਾਣਾ, ਜ਼ਿਆਦਾ ਹੈਵੀ ਥਾਣਾ ਨਹੀਂ ਹੈ ਐਂਡ ਰਿਕਵਰੀ ਵੀ ਠੀਕ ਹੈ, ਕੇਸ ਡਿਸਪੋਜ਼ਲ ਵੀ ਠੀਕ ਹੈ ਔਰ ਤੇ ਕਮੀ, ਛੋਟੀ ਮੋਟੀ ਕਮੀ ਹੁੰਦੀ ਉਹ ਹੋ ਜਾਂਦੀ। Thank you.
Sir, ਪਿੰਡਾਂ ਦੇ ਵਿੱਚ ਜਾਂ ਸ਼ਹਿਰ ਦੇ ਵਿੱਚ ਗਸ਼ਤ ਕਿਸ ਤਰ੍ਹਾਂ ਦੀ ਵਧਾਈ ਜਾਏਗੀ ਅੱਗੇ?
ਗਸ਼ਤ ਤਾਂ ਗਸ਼ਤ ਹੈ, ਸੈਕਿੰਡ ਲਾਈਨ ਆਫ ਡਿਫੈਂਸ ਸਾਡੀ ਐਕਟਿਵ ਹੈ, ਤੁਸੀਂ ਦੇਖਿਆ ਹੀ ਹੈ ਤੇ ਜਲਦੀ ਹੀ ਐਂਟੀ ਡਰੋਨ ਟੈਕਨੋਲੋਜੀ ਪੰਜਾਬ ਸਰਕਾਰ ਜਿਹੜੀ ਹੈ ਉਹ ਲੈ ਕੇ ਸੈਕਿੰਡ ਲਾਈਨ ਆਫ ਡਿਫੈਂਸ ਤੇ ਡਿਪਲੋਏ ਕਰੇਗੀ।
ਸਰ, ਇੱਕ ਨਫਰੀ ਬਹੁਤ ਘੱਟ ਹੈ ਜੀ ਸ਼ਹਿਰ ਦੇ ਵਿੱਚ। ਪੀਸੀਆਰ ਲਾ ਲਓ, ਕੁਛ ਲਾ ਲਓ, ਵੀ ਨਫਰੀ ਲਈ ਜਦੋਂ ਵੀ ਆਈਓ ਨੂੰ ਕਿਤੇ ਜਾਣਾ ਪੈਂਦਾ ਹੈ, ਆਈਓ ਨਹੀਂ ਮਿਲਦਾ ਥਾਣੇ ਦੇ ਵਿੱਚ।
ਉਹ ਵੀ ਕਰਦੇ ਨੇ, ਮੈਨ ਪਾਵਰ ਆਡਿਟ ਜਿਹੜਾ ਹੈ ਐਸਐਸਪੀ ਸਾਹਿਬ
ਇੱਕ ਸਰ, ਪੰਜਾਬ ਪੁਲਿਸ ਵਧਾਈ ਦੀ ਪਾਤਰ ਹੈ। ਪਤਾ ਚੱਲਿਆ ਕਿ ਕਾਫੀ ਏਰੀਆਜ਼ ਦੇ ਵਿੱਚ ਜਿਹੜੇ ਲੋਕ ਚਿੱਟਾ ਲੈਂਦੇ ਨੇ ਜੀ, ਉਹਨਾਂ ਨੂੰ ਹੁਣ ਮਿਲ ਨਹੀਂ ਰਿਹਾ ਤੇ ਕਾਫੀ ਤੁਹਾਨੂੰ ਆਉਣ ਵਾਲੇ ਟਾਈਮ ਦੇ ਵਿੱਚ ਇਹ ਨਜ਼ਰ ਵੀ
ਬਿਲ- ਬਿਲਕੁਲ ਓਟ ਓਟ ਸੈਂਟਰਸ ਤੇ ਜਾਂ ਤੁਸੀਂ ਲਾ ਲਓ de addiction centre, rehabilitation centre, ਉਹਦੇ ਚ ਲੋਕ ਹੁਣ ਜਾਣਾ ਸ਼ੁਰੂ ਹੋ ਗਏ।
ਜੀ ਸਰ, ਜੀ ਬਿਲਕੁਲ।
Thank you.